ਭਾਣਾ ਇਹ ਐ ਵਾਪਰਿਆ ਜੀ, ਇਹ ਨਾ ਮੇਰੀਆਂ ਤਿੰਨ ਭਤੀਜੀਆਂ ਸੀ।
ਅੱਛਾ ਜੀ।
ਇੱਕ ਪਵਨਦੀਪ ਕੌਰ ਤੇ ਇੱਕ ਕਰਮਜੀਤ ਕੌਰ ਤੇ ਇੱਕ ਕੋਮਲ ਕੌਰ।
ਜੀ।
ਇਹ ਬੱਚੀਆਂ ਜੀ, ਇੱਕ ਤਾਂ ਵੱਡੀ ਦੇ ਤਾਂ ਮੈਂ ਪਲੱਸ ਟੂ ਦੇ ਪੇਪਰ ਦਵਾਤੇ ਸੀ।
ਠੀਕ ਆ।
ਇੱਕ ਬੱਚੀ ਜੀ ਦਸਵੀਂ ਚ ਪੜ੍ਹਦੀ ਸੀ, ਇੱਕ ਪੜ੍ਹਦੀ ਸੀ ਨੌਵੀਂ ਚ।
ਅੱਛਾ।
ਇਹਨਾਂ ਤਿੰਨਾਂ ਬੱਚਿਆਂ ਨੂੰ ਅਗਵਾ ਕਰਕੇ ਇਹ ਮੇਰੀਆਂ ਗੁਆਂਢਣਾਂ, ਇਹਦਾ ਸ- ਘਰ ਵਾਲੇ ਦਾ ਨਾਂ ਹੈਗਾ ਜੀ ਸ਼ਾਮ ਸਿੰਘ, ਪਤਨੀ ਮਿੰਟੋ।
ਹਾਂ। ਅੱਛਾ। ਅੱਛਾ। ਹਾਂ।
ਦੋ ਇਹਦੀਆਂ ਲੜਕੀਆਂ ਜੀ, ਇੱਕ ਦਾ ਨਾਂ ਹੈਗਾ ਵਾ ਜੋਤੀ, ਇੱਕ ਦਾ ਨਾਮ ਆ ਅ, ਮਨੂ।
ਹਾਂ। ਅੱਛਾ।
ਤੇ ਇਹਨਾਂ ਤਿੰਨ ਇਹ ਤੇ ਚੌਥੀ ਜੀ ਮੇਰੇ ਖੁਦ ਆਪਦੇ ਘਰ ਵਾਲੀ ਆ, ਸੁਖਵਿੰਦਰ ਕੌਰ।
ਅੱਛਾ ਜੀ। ਠੀਕ ਆ।
ਉਹਦੇ ਨਾਲ ਜੀ ਇੱਕ ਰਲਿਆ ਹੋਇਆ ਵਾ ਬੰਦਾ, ਨਸ਼ੇੜੀ ਵਾਲਾ ਵਾ, ਚਿੱਟਾ ਚੁੱਟਾ ਪੀਂਦਾ ਵਾ।
ਅੱਛਾ।
ਇਹਨਾਂ ਨੇ ਜਦੋਂ ਪੈਸਾ ਧੇਲਾ ਨਹੀਂ ਖਰਚਾ, ਕੋਈ ਪ- ਪੱਠਾ ਵੀ ਬਣਦਾ ਨਹੀਂ ਸੀ ਦਿਹਾੜੀ 'ਚ, ਪ- ਕੋਈ ਚਿੱਟਾ ਲਾਉਣ ਵਾਲੇ ਬੰਦੇ ਕੋਲ ਤਾਂ ਘੱਟੋ ਘੱਟ ਦੋ ਹਜ਼ਾਰ ਰੁਪਈਆ ਦਿਹਾੜੀ ਦਾ ਚਾਹੀਦਾ।
ਜੀ।
ਇਹਨਾਂ ਨੇ ਜੀ ਇਹ ਸਕੀਮ ਬਣਾਈ, ਬਣਾ ਕੇ ਇਹ ਬੱਚੀਆਂ ਨੂੰ ਅਗਵਾ ਕਰਕੇ ਜੀ ਤਿੰਨਾਂ ਨੂੰ ਇੱਥੋਂ ਭਜਾ ਕੇ ਲੈ ਗਏ।
ਅੱਛਾ ਜੀ।
ਤੇ ਭਜਾ ਕੇ ਲੈ ਗਏ ਤੇ ਜੀ ਕੁਦਰਤੀ ਮੈਂ ਹ- ਮੈਂ ਥਾਣੇ ਰਿਪੋਰਟ ਕੀਤੀ, ਮੈਨੂੰ ਕਹਿੰਦੇ ਵੀ ਤੂੰ ਲੱਭ ਰਿਸ਼ਤੇ ਦੇ ਰਿਸ਼ਤੇਦਾਰੀਆਂ ਦੇਖ।
ਹੂੰ।
ਮੈਨੂੰ ਘੱਟੋ ਘੱਟ ਜੀ ਮਹੀਨਾ ਤਾਂ ਰਿਸ਼ਤੇਦਾਰੀਆਂ 'ਚ ਭਜਾਈ ਫਿਰਦੇ ਰਹੇ।
ਠੀਕ ਹੈ। ਅੱਛਾ।
ਤੇ ਆਖਰ ਨੂੰ ਜੀ ਜੋ ਛੋਟੀ ਆ ਪਵਨਦੀਪ ਕੌਰ, ਉਹ ਗੁੱਡੀ ਬਈਏ ਵਾਲ ਕਿਸੇ ਸਰਪੰਚ ਦੇ ਘਰ 'ਚ ਰਹਿੰਦੀ ਸੀ, ਉਹ ਮੇਰੇ ਘਰ ਵਾਲੀ ਦੇ ਨਾਲ।
ਹਾਂ। ਅੱਛਾ ਜੀ। ਠੀਕ ਆ।
ਉਹ ਫਿਰ ਬੱਚੀ ਨੇ ਮੈਨੂੰ ਫੋਨ ਲਾ ਕੇ ਕਿਹਾ ਵੀ ਡੈਡੀ ਮੈਨੂੰ ਇੱਥੋਂ ਲੈ ਜਾ, ਇਹਨੇ ਮੰਮੀ ਨੇ ਤੇ ਮਿੰਟੋ ਨੇ ਤੇ ਜੋਤੀ ਨੇ ਤੇ ਮਨੂ ਨੇ ਤੇ ਲੱਖੇ ਨੇ ਵੀ ਇਹਨਾਂ ਨੇ ਜੀ ਆਪਣੀ ਕਰਮਜੀਤ ਕੌਰ ਤੇ ਕੋਮਲ ਕੌਰ ਵੇਚਤੀਆਂ, ਵੀ ਡੈਡੀ ਮੈਨੂੰ ਵੇਚ ਦੇਣਾ ਵਾ, ਵੀ ਮੇਰੀ ਖਾਤਰ ਮੁੰਡਾ ਲੱਭਦੀ ਫਿਰਦੀ ਆ।
ਹਾਂ। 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 ਅੱਛਾ। ਹੂੰ। ਠੀਕ ਆ।
ਮੈਂ ਉਹਨੂੰ ਕਿਹਾ ਵੀ ਪੁੱਤ ਤੂੰ ਡਰੈਸ ਦੱਸ।
ਹਾਂ।
ਉਹ ਡਰਦੀ ਡਰੈਸ, ਉਹ ਕਹੇ ਡੈਡੀ ਮੈਨੂੰ ਤਾਂ ਪਤਾ ਨਹੀਂ। ਫਿਰ ਉਹ ਕੁੜੀ ਨੇ ਜਿਹੜੀ ਸਰਪੰਚ ਦੀ ਸੀਗੀ, ਫਿਰ ਮੈਂ ਉਹਦੇ ਨਾਲ ਗੱਲਬਾਤ ਕੀਤੀ।
ਹਾਂ।
ਮੈਂ ਕਿਹਾ ਵੀ ਭੈਣੇ ਤੇਰਾ ਕੋਈ ਨਾਂ ਨਹੀਂ ਆਉਂਦਾ, ਤੇਰਾ ਕੋਈ ਨੰਬਰ ਨਹੀਂ ਦਿੰਦੇ, ਵੀ ਤੂੰ ਸਾਨੂੰ ਤੇਰਾ ਐਡਰੈਸ ਦੱਸ ਦੇ।
ਠੀਕ ਆ। ਹਾਂ।
ਚਲੋ ਜੀ ਉਹਨੇ ਦੱਸਤਾ ਬਿਸ਼ਨਗੜ੍ਹ ਬਈਏ ਵਾਲਾ।
ਠੀਕ ਆ।
ਅਸੀਂ ਜੀ ਸ਼ਾਮ ਨੂੰ ਮੈਂ, ਮੇਰਾ ਮੁੰਡਾ ਤੇ ਮੇਰੀ ਸਾਲੀ ਲਤਾਲੇ ਤੋਂ ਤੇ ਮੇਰਾ ਸਾਢੂ ਲਤਾਲੇ ਤੋਂ, ਅਸੀਂ ਜਾ ਕੇ ਜੀ ਇਹ ਕੁੜੀ ਨੂੰ ਛੁਡਾ ਲਿਆ।
ਹਾਂ। ਹਾਂ। ਅੱਛਾ।
ਉਹ ਉਹ ਸੁਖਵਿੰਦਰ ਕੌਰ ਨੇ ਪੰਜਾਂ ਦਿਨਾਂ ਦਾ ਕਰਾਰ ਕੀਤਾ ਸੀ, ਮੈਂ ਪੰਜਾਂ ਦਿਨਾਂ ਨੂੰ ਕੁੜੀਆਂ ਲਿਆ ਦੂੰ।
ਅੱਛਾ। ਤੇਰੇ ਘਰ ਵਾਲੀ ਨੇ?
ਉਦੋਂ ਬਾਅਦ 'ਚ ਮੇਰੇ ਘਰ ਵਾਲੀ ਨੇ।
ਅੱਛਾ।
ਪਰ ਵਿੱਚੋਂ ਮੈਨੂੰ ਪਤਾ ਨਹੀਂ ਵੀ ਸਿਆਸਤ ਕਿਹੜੀ ਆ, ਇਹ ਮੈਨੂੰ ਨਿੱਤ ਪੁੱਛਿਆ ਕਰਨ ਗੁਆਂਢੀ ਮੇਰੇ, ਕੁੜੀਆਂ ਦਾ ਪਤਾ ਲੱਗਿਆ, ਕੁੜੀਆਂ ਦਾ ਪਤਾ ਲੱਗਿਆ।
ਹੂੰ। ਹਾਂ। ਹਾਂ।
ਉਹ ਤਾਂ ਆਖਰ ਨੂੰ ਮੈਨੂੰ ਜੋ ਪਤਾ ਲੱਗਾ ਵੀ ਕੰਮ ਹੀ ਇਹਨਾਂ ਦਾ ਕੀਤਾ ਹੋਇਆ ਵਾ।
ਅੱਛਾ।
ਤੇ ਸਰ ਹੁਣ ਸਹਿਮਤ ਆ ਕਹੋ ਇਹਨਾਂ ਕੋਲ।
ਜਾਣੀ ਤੇਰੇ ਘਰ ਵਾਲੀ ਨਾਲ ਇਹ ਗੁਆਂਢੀ ਸਹਿਮਤ ਸੀਗੇ? ਅੱਛਾ।
ਹੁਣ ਮੈਨੂੰ ਪ- ਹੁਣ ਤੁਸੀਂ ਇਹ ਦੇਖੋ ਜੀ, ਮੈਂ ਦਿਹਾੜੀ ਲਾਉਣਾ ਜਿੱਥੇ ਮੈਂ ਕੰਮ ਕਰਦਾ।
ਆਪ ਕੰਮ ਵਾਲਾ ਬੰਦਾ ਸਾਰੇ ਦਿਨ ਨਿਕਲ ਜਾਂਦਾ ਘਰੋਂ। ਅੱਛਾ, ਹੁਣ ਕੁੜੀਆਂ ਹੈ ਕਿੱਥੇ ਆ ਹੁਣ?
ਹਾਂਜੀ, ਜਿੱਥੇ ਮੈਂ ਕ- ਕੁੜੀਆਂ ਜੀ ਇਹਨਾਂ ਨੂੰ ਪਤਾ ਵਾ, ਇੱਕ ਤਾਂ ਹੁਣ ਇਹ ਆਪ ਹੀ ਕਹਿੰਦੇ ਆ ਹਿਮਾਚਲ 'ਚ ਆ, ਇੱਕ ਖਾਣੀ ਕਹਿੰਦੇ ਰਾਜਪੁਰੇ ਪਟਿਆਲੇ ਪਟੂਲੇ ਕੋਲੇ ਖਾਣੀ ਕਿੱਥੇ ਆ, ਕਿੱਥੇ ਨਹੀਂ।
ਅੱਛਾ।
ਵੈਸੇ ਤਾਂ ਸੱਚ ਨਹੀਂ ਬੋਲਦੇ ਇਹ।
ਕੁੜੀਆਂ ਵਿਆਹ ਦੀਆਂ ਜੀ, ਕਿਵੇਂ ਆ ਉਹ?
ਵਿਆਹੀਆਂ ਨੇ ਜੀ, ਵੇਚੀਆਂ, ਹੋਟਲ ਦੇ ਵਿੱਚੋਂ ਤੋਰੀਆਂ।
ਅੱਛਾ। ਅੱਛਾ।
ਹਾਂਜੀ, ਵਿਆਹ ਤਾਂ ਉਹ ਹੁੰਦਾ ਵੀ ਜੀ ਆਪਾਂ ਆਨੰਦ ਕਾਰਜ ਕਰੀਏ।
ਠੀਕ ਆ, ਉਹ ਤੋਰਤੀਆਂ ਜਾਣੀ।
ਇਹ ਊਂ ਤੌਰ 'ਤੇ ਜੀ ਉਹ ਕਹਿੰਦੇ ਵੀ ਅਸੀਂ ਤਾਂ ਲੱਖ ਲੱਖ ਰੁਪਈਆ ਦਿੱਤਾ ਵਾ ਤੇ ਵੀ ਅਸੀਂ ਕੁੜੀਆਂ ਤਾਂ ਲੈ ਗਏ
ਹਾਂ। ਅੱਛਾ ਅੱਛਾ, ਜਾਣੀ ਇਹਨਾਂ ਨੇ ਮਤਲਬ ਵੇਚਤੀਆਂ ਕੁੜੀਆਂ ਗਾਹਾਂ ਉਹ।
ਆ। ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਤੁਹਾਡਾ ਪੂਰਾ ਨਾਂ ਕੀ ਆ?
ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ।
ਤੇ ਪਿੰਡ ਤੁਹਾਡਾ?
ਰੁੰਮੀ।
ਪਿੰਡ ਰੂਮੀ ਆ, ਠੀਕ ਆ।
ਹਾਂਜੀ।
ਠੀਕ ਆ ਜੀ। ਬਾਈ ਜੀ, ਆਪਾਂ ਦੇਖੋ ਇਹ ਗੱਲ ਕਰੀਏ ਬਾਈ ਨਾਲ, ਇਹਦਾ ਭਰਾ, ਤੁਹਾਡੇ ਭਰਾ ਦੇ ਭਰਾ ਡੈਥ ਹੋ ਗਈ ਸੀ?
ਹਾਂਜੀ, ਉਹ ਜਿਹੜੀ ਜੋ ਪਵਨਦੀਪ ਕੌਰ ਨੂੰ ਮੈਂ ਛੁਡਾ ਕੇ ਲਿਆਇਆ ਜੀ, ਉਹ ਸਿਰਫ ਵੀਹਾਂ ਦਿਨਾਂ ਦੀ ਸੀ ਜਦੋਂ ਉਹਦੀ ਮਾਂ ਦੀ ਡੈਥ ਹੋ ਗਈ।
ਅੱਛਾ। ਹਾਂ।
ਉਦੋਂ ਬਾਅਦ ਜੀ ਚੌਂ ਪੰਜਾਂ ਕੁ ਮਹੀਨਿਆਂ ਬਾਅਦ ਮੇਰੇ ਭਰਾ ਦੀ ਡੈਥ ਹੋ ਗਈ।
ਹਾਂ।
ਚਲੋ ਦੋ ਬੱਚੀਆਂ ਨੂੰ ਮੇਰੀ ਮਾਂ ਤੇ ਮੇਰਾ ਪਿਓ ਸਾਂਭਦੇ ਸੀ, ਜਿਹੜੀਆਂ ਵੱਡੀਆਂ ਸੀ। ਜਿਹੜੀ ਇਹ ਵੀਹਾਂ ਦਿਨਾਂ ਦੀ ਸੀ, ਇਹ ਮੈਂ ਆਪਣੀ ਗੋਦ ਲੈ ਲਈ ਸੀ।
ਹਾਂ। ਠੀਕ ਆ।
ਇਹਨੂੰ ਮੈਂ ਪੜ੍ਹਾਇਆ ਲਿਖਾਇਆ ਜੀ, ਪੜ੍ਹਾਉਂਦਾ ਮੈਂ ਤਿੰਨਾਂ ਨੂੰ ਸੀਗਾ। ਹੁਣ ਦੂਜੀ ਵੀ ਦਸਵੀਂ ਚ ਪੜ੍ਹਦੀ ਸੀ, ਇਹ ਵੀ ਨੌਵੀਂ ਚ ਪੜ੍ਹਦੀ ਆ।
ਹੂੰ। ਖਰਚਾ ਸਾਰਾ ਤੂੰ ਹੀ ਕਰਦਾ ਸੀ?
ਮੈਂ ਹੀ ਖਰਚਾ ਕਰਦੇ। ਮੇਰੇ ਕੋਲੇ ਜੀ ਇਹਨਾਂ ਦਾ ਵਾਰਸਨਾਮੇ ਦਾ ਸਰਟੀਫਿਕੇਟ ਲਿਆ ਹੋਇਆ।
ਠੀਕ ਆ।
ਇਹਨਾਂ ਸਾਰੇ ਬੱਚਿਆਂ ਦੇ ਸਕੂਲ ਦੇ ਵਿੱਚ ਨਾਮ ਮੇਰਾ ਚੱਲਦਾ।
ਠੀਕ ਆ।
ਤੇ ਇਹ ਤਾਂ ਜੀ ਇਹਨਾਂ ਨੇ ਚਾਰ ਸੌ ਵੀਹ ਜਵਾਕੜੀਆਂ ਨਾਬਾਲਗ ਸੀਗੀਆਂ, ਉਹਨਾਂ ਨੂੰ ਹੱਥ ਦੇ ਵਿੱਚ ਲੈ ਕੇ ਤੇ ਆਪ ਰੁਪਈਏ ਕਮਾ ਲਏ। ਉਹ ਪਤਾ ਨਹੀਂ ਜਵਾਕੜੀਆਂ ਕਿੱਥੇ ਵੇਚੀਆਂ।
ਕਿੱਥੇ ਰੁਲਦੀਆਂ ਫਿਰਦੀਆਂ।
ਹਾਂਜੀ, ਕਿੱਥੇ ਰੁਲਦੀਆਂ।
ਜਾਣੀ ਪੰਚ ਸਰਪੰਚ ਨਾਲ ਕੋਲੇ ਆਪਣਾ, ਸੌਰੀ, ਪੁਲਿਸ ਕੋਲੇ ਕੋਈ ਗੱਲ ਕਰੀ?
ਹਾਂਜੀ, ਪੁਲਿਸ ਕੋਲ ਮੇਰੀਆਂ ਦਰਖਾਸਤਾਂ ਜੀ ਘੱਟੋ ਘੱਟ ਤਿੰਨ ਚਾਰ ਦਿੱਤੀਆਂ ਹੋਈਆਂ, ਪਰ ਕੋਈ ਕਿਸੇ ਪੁਲਿਸ ਨੇ ਸੁਣਵਾਈ ਨਹੀਂ ਕੀਤੀ।
ਅੱਛਾ। ਕੋਈ ਕਾਰਵਾਈ ਨਹੀਂ ਹੋਈ।
ਹਾਂਜੀ।
ਠੀਕ ਆ। ਪੰਚਾਇਤ ਨੂੰ ਗੱਲ ਕਰੀ ਕੋਈ?
ਪੰਚਾਇਤ ਨਾਲ ਵੀ ਕੀਤੀ ਆ, ਪੰਚਾਇਤ ਵੀ ਬਸ ਤੁਹਾਨੂੰ ਹੁਣ ਪਤਾ ਹੀ ਆ ਵੀ ਆਏ ਇੱਧਰ ਉੱਧਰ ਵੋਟਾਂ ਮਾਰੇ, ਬਸ ਆਏ ਆ ਵੀ ਇਹ ਤਾਂ ਇਕੱਲੇ ਦੀ ਵੋਟ ਆ।
ਹੂੰ। ਠੀਕ ਆ।
ਬਾ ਇੱਧਰੋਂ ਪੰਜ ਸੱਤ ਵੋਟਾਂ ਮਿਲਣਗੀਆਂ, ਵੋਟਾਂ ਮਾਰੇ ਕੋਈ ਸਰਪੰਚ ਨਹੀਂ ਬੋਲਦਾ, ਕੋਈ ਮੈਂਬਰ ਨਹੀਂ ਬੋਲਦਾ।
ਠੀਕ ਆ, ਠੀਕ ਆ।
ਹਾਂਜੀ।
ਹੁਣ ਕੀ ਚਾਹੁੰਦੇ ਹੋ ਤੁਸੀਂ ਫਿਰ?
ਹੁਣ ਮੈਂ ਤਾਂ ਇਹੀ ਚਾਹੁੰਦਾ ਜੀ ਬੱਚੀਆਂ ਮੇਰੇ ਸਾਹਮਣੇ ਆ ਜਾਣ ਤੇ ਮੇਰੇ ਕੇਰਾ ਬੱਚੀਆਂ ਮੇਰੇ ਹਵਾਲੇ ਕਰ ਦਿਓ।
ਹਾਂ।
ਬਾਕੀ ਹੋਰ ਆ ਜੀ ਇੱਕ ਨਾ।
ਹਾਂ।